ਅੱਜ ਪੰਡੋਰੀ ਧਾਮ ਵਿਖੇ ਮਹਾਰਾਜ ਜੀ ਦੇ ਨਤਮਸਤਕ ਹੁੰਦੇ ਆ ਚਰਨਾਂ 'ਚ। ਇਹ ਪੰਡੋਰੀ ਧਾਮ ਸਾਡੇ ਇਲਾਕੇ ਦੀ ਬਹੁਤ ਸ਼ਰਧਾ ਵਾਲੀ, ਆਸਥਾ ਵਾਲੀ ਜਗ੍ਹਾ, ਕੇਵਲ ਸਾਡੇ ਇਲਾਕੇ ਲਈ ਨਹੀਂ, ਪਰ ਇਹ ਸਾਰੇ ਸੂਬੇ ਤੇ ਮੁਲਕ ਦੇ ਵੱਖ-ਵੱਖ ਹਿੱਸਿਆਂ ਤੇ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਆਸਥਾ ਤੇ ਸ਼ਰਧਾ ਰੱਖਦੇ ਆ। ਇਹ ਜਗ੍ਹਾ ਤਿਆਗ ਔਰ ਤਪੱਸਿਆ ਦੀ ਜਗ੍ਹਾ। ਔਰ ਮੈਂ ਅੱਜ ਮਹਾਰਾਜ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਧੰਨਵਾਦ ਕਰਨ ਆਇਆ ਕਿ ਹਮੇਸ਼ਾ ਹੀ ਮਹਾਰਾਜ ਸਾਹਿਬ ਜਿੱਥੇ ਲੋਕ ਸੇਵਾ ਦੀ ਗੱਲ ਹੋਵੇ, ਉੱਥੇ ਬਹੁਤ ਅੱਗੇ ਹੋ ਕੇ ਇਸ ਧਾਮ ਵੱਲੋਂ ਗੁਰਦਾਸਪੁਰ ਇਲਾਕੇ ਦੀ ਤੇ ਬਾਹਰ ਸੇਵਾ ਕੀਤੀ ਜਾਂਦੀ ਆ। ਸਾਡਾ ਜਿਸ ਵਕਤ ਪੁਰਾਣਾ ਹਸਪੀਟਲ ਚਾਲੂ ਹੋਇਆ, ਉਸ ਵਕਤ ਵੀ ਮਹਾਰਾਜ ਸਾਹਿਬ ਨੇ 5 ਲੱਖ ਰੁਪਏ ਦਾ ਸਮਾਨ, ਵੱਖ-ਵੱਖ ਚੀਜ਼ਾਂ, ਭਾਵੇਂ ਉਹ ਫਰਨੀਚਰ ਸੀ, ਭਾਵੇਂ ਉਹ ਬੈੱਡ ਸ਼ੀਟ ਸੀਗੀਆਂ, ਭਾਵੇਂ ਉਹ ਅਲਮਾਰੀਆਂ ਸੀਗੀਆਂ, ਦਿੱਤੀਆਂ ਤਾਂ ਕਿ ਜਿਹੜਾ ਪੁਰਾਣਾ ਹਸਪੀਟਲ ਜਿਹੜਾ 10-15 ਸਾਲਾਂ ਤੋਂ ਬੰਦ ਸੀ, ਅੱਜ ਉਹ ਚਾਲੂ ਹੋ ਗਿਆ। ਹੁਣ ਮਹਾਰਾਜ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਜਿਹੜੀਆਂ ਬੱਬਰੀ ਹਸਪੀਟਲ ਦੇ ਵਿੱਚ ਚੱਦਰਾਂ ਨੇ, ਉਹ ਮੈਲੀਆਂ ਰਹਿੰਦੀਆਂ ਨੇ, ਸਾਫ਼ ਨਹੀਂ ਰਹਿੰਦੀਆਂ। ਤੇ ਮਹਾਰਾਜ ਸਾਹਿਬ ਨੇ ਦੋ ਲਾਂਡਰੀ ਮਸ਼ੀਨ ਜਿਹੜੀਆਂ ਨੇ, ਉਹਨਾਂ ਨੂੰ ਧੋਣ ਵਾਸਤੇ, ਸਾਫ਼ ਕਰਨ ਵਾਸਤੇ ਦਿੱਤੀਆਂ ਨੇ। ਕੱਲ੍ਹ ਉਹ ਵਿਧੀਵਤ ਤਰੀਕੇ ਦੇ ਨਾਲ ਹਸਪੀਟਲ ਪਹੁੰਚ ਗਈਆਂ ਨੇ। ਮੇਰੇ ਨਾਲ ਡਾਕਟਰ ਅਰਵਿੰਦ ਮਹਾਜਨ ਜੀ, ਜਿਹੜੇ ਐਸਐਮਓ ਨੇ, ਉਹ ਵੀ ਆਏ ਨੇ। ਸੋ ਮੈਂ ਅੱਜ ਉਚੇਚੇ ਤੌਰ ਤੇ ਮਹਾਰਾਜ ਸਾਹਿਬ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਰਦਾ। ਜਿੱਥੇ ਤੁਸੀਂ ਸਾਡੀ ਅਗਵਾਈ ਰੂਹਾਨੀਅਤ ਤੌਰ ਤੇ ਕਰਦੇ ਹੋ, ਉੱਥੇ ਤੁਸੀਂ ਸੇਵਾ ਪੱਖੇ ਵੀ ਪਿੱਛੇ ਨਹੀਂ ਰੱਖਦੇ। ਜਿੱਥੇ ਕਿਤੇ ਲੋੜ ਹੁੰਦੀ ਆ ਸੇਵਾ ਲਈ, ਤੁਸੀਂ ਹਮੇਸ਼ਾ ਇਹ ਪੰਡੋਰੀ ਧਾਮ ਅੱਗੇ ਹੋ ਕੇ ਕਰਦਾ। ਸੋ ਬਹੁਤ ਨਾ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਵੀ ਕਰਦਾ ਔਰ ਆਸ਼ੀਰਵਾਦ ਮੰਗਦਾ ਵੀ ਪਰਮੇਸ਼ਵਰ ਕਿਰਪਾ ਕਰੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ ਔਰ ਤੁਹਾਡਾ ਆਸ਼ੀਰਵਾਦ ਇਸ ਇਲਾਕੇ ਤੇ ਹਮੇਸ਼ਾ ਬਣਿਆ ਰਵੇ ਤੇ ਅਸੀਂ ਤੁਹਾਡੇ ਤੋਂ ਪ੍ਰੇਰਣਾ ਲੈਂਦੇ ਹੋਏ ਲੋਕ ਸੇਵਾ ਦੇ ਚੰਗੇ ਕੰਮ ਕਰੀਏ ਤਾਂ ਕਿ ਇੱਕ ਵਧੀਆ ਜਿਹੜਾ ਸਮਾਜ ਆ, ਉਹਦੀ ਸਿਰਜਣਾ ਹੋ ਸਕੇ। ਬਹੁਤ ਬਹੁਤ ਧੰਨਵਾਦ।